ਦੀ ਸਿਹਤਯਾਬੀ ਵਾਸਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਲਗਾਤਾਰ ਡਾਕਟਰਾਂ ਦੇ ਵੱਲੋਂ ਵੀ ਨਿਗਰਾਨੀ ਰੱਖੀ ਜਾ ਰਹੀ ਹੈ ਤੇ ਜਿਹੜਾ ਤਾਜ਼ਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਹੈ, ਉਸ ਮੁਤਾਬਕ ਰਾਜਵੀਰ ਜਵੰਦਾ ਦੀ ਹਾਲਤ ਇਸ ਵੇਲੇ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਕੋਈ ਵੀ ਫਰਕ ਦਿਖਾਈ ਨਹੀਂ ਦਿੰਦਾ ਪਿਆ ਹੈ, ਸਿਰਫ ਤੇ ਸਿਰਫ ਦਿਲ ਦੀ ਧੜਕਣ ਚੱਲਦੀ ਪਈ ਹੈ, ਜਿਸ ਕਾਰਨ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਹੋਇਆ ਹੈ ਤੇ ਉਹਨਾਂ ਦੇ ਬਾਕੀ ਸਰੀਰ ਦੇ ਅੰਗ ਜੋ ਕਿ ਕਹਿ ਰਹੇ ਨੇ ਕਿ ਬਿਲਕੁਲ ਕੰਮ ਕਰਨਾ ਬੰਦ ਕਰ ਚੁੱਕੇ ਨੇ ਤੇ ਦਿਮਾਗ ਬਿਲਕੁਲ ਵੀ ਕੋਈ ਅਪਡੇਟ ਨਹੀਂ ਦਿੰਦਾ ਪਿਆ ਹੈ, ਜਿਸ ਕਾਰਨ ਇੱਕ ਬਹੁਤ ਡਰ ਦਾ ਮਾਹੌਲ ਜੋ ਕਿ ਬਣਿਆ ਹੋਇਆ ਹੈ। ਸਿਰਫ ਤੇ ਸਿਰਫ ਇਸ ਵੇਲੇ ਉਹਨਾਂ ਨੂੰ ਦੁਆਵਾਂ ਹੀ ਨੇ ਜੋ ਬਚਾ ਸਕਦੀਆਂ ਨੇ। ਕਹਿੰਦੇ ਨੇ ਕਿ ਦੁਆਵਾਂ ਦੇ ਵਿੱਚ ਬਹੁਤ ਜ਼ਿਆਦਾ ਅਸਰ ਹੁੰਦਾ ਹੈ ਤੇ ਤੁਸੀਂ ਸਾਰਿਆਂ ਨੇ ਇਸ ਪੰਜਾਬੀ ਗਾਇਕ ਦਾ ਜੋ ਕਿ ਸਿਹਤਯਾਬੀ ਵਾਸਤੇ ਤੁਸੀਂ ਅਰਦਾਸਾਂ ਕਰਨੀਆਂ ਨੇ, ਪਰਮਾਤਮਾ ਅੱਗੇ ਇੱਕੋ ਹੀ ਗੱਲ ਆਖਣੀ ਹੈ ਕਿ ਇਹ ਕਲਾਕਾਰ ਦੁਬਾਰਾ ਤੋਂ ਠੀਕ ਹੋ ਕੇ ਲੋਕਾਂ ਦੇ ਵਿੱਚ ਵਿਚਰਨ, ਲੋਕਾਂ ਦਾ ਪਿਆਰ ਉਸੇ ਤਰੀਕੇ ਦੇ ਨਾਲ ਹਾਸਲ ਕਰਨ ਤੇ ਜਿਸ ਤਰੀਕੇ ਦੇ ਨਾਲ ਇਹ ਗਾਇਕ ਪਹਿਲਾਂ ਸਟੇਜਾਂ ਦੇ ਉੱਪਰ ਰੰਗ ਬੰਨ੍ਹਦਾ ਸੀ, ਉਸੇ ਤਰੀਕੇ ਦੇ ਨਾਲ ਸਟੇਜਾਂ ਤੇ ਜਾ ਕੇ ਰੰਗ ਬੰਨ੍ਹਣ, ਕਿਉਂਕਿ ਇਸ ਕਲਾਕਾਰ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਵੱਖੋ ਵੱਖਰੇ ਗੀਤ ਗਾ ਕੇ ਇੱਕ ਬਹੁਤ ਵਧੀਆ ਪਹਿਚਾਣ ਬਣਾਈ ਹੋਈ ਹੈ। ਹਰ ਕਿਸੇ ਦੇ ਵੱਲੋਂ ਉਹਨਾਂ ਦੇ ਗੀਤਾਂ ਨੂੰ ਕਾਫੀ ਪਸੰਦ ਕੀਤਾ ਜਾਂਦਾ ਹੈ, ਉਹਨਾਂ ਨੂੰ ਭਰਵਾਂ ਪਿਆਰ ਮਿਲਦਾ ਸੀ, ਪਰ ਇੱਕ ਸੜਕ ਹਾਦਸੇ ਨੇ ਸਭ ਕੁਝ ਤਬਾਹ ਕਰਕੇ ਰੱਖ ਦਿੱਤਾ। ਪਰਿਵਾਰ ਦੇ ਵੱਲੋਂ ਵੀ ਅਰਦਾਸਾਂ ਦੀ ਗੱਲ ਕੀਤੀ ਜਾ ਰਹੀ ਹੈ, ਮਾਂ ਦੇ ਵੱਲੋਂ, ਪਤਨੀ ਦੇ ਵੱਲੋਂ, ਬੱਚੀ ਦੇ ਵੱਲੋਂ ਇੱਕੋ ਹੀ ਗੱਲ ਕੀਤੀ ਜਾ ਰਹੀ ਹੈ ਕਿ ਸਾਡੇ ਪੁੱਤਰ ਵਾਸਤੇ, ਸਾਡੇ ਪਿਓ ਵਾਸਤੇ, ਸਾਡੇ ਪਤੀ ਵਾਸਤੇ ਅਰਦਾਸ ਕੀਤੀ ਜਾਵੇ ਤੇ ਹਰ ਕੋਈ ਪੰਜਾਬ ਦਾ ਵਾਸੀ ਸਿਰਫ ਤੇ ਸਿਰਫ ਰਾਜਵਿੰਦ ਜੋ ਕਿ ਰਾਜਵੀਰ ਜਵੰਦਾ ਵਾਸਤੇ ਅਰਦਾਸਾਂ ਕਰਦਾ ਪਿਆ ਹੈ। ਰਾਜਵੀਰ ਜਵੰਦਾ ਦੇ ਲਈ ਅਰਦਾਸ ਹੁੰਦੀ ਪਈ ਹੈ, ਪੂਰਾ ਪੰਜਾਬ ਉਹਨਾਂ ਵਾਸਤੇ ਖੜਿਆ ਹੋਇਆ ਹੈ ਤੇ ਹਰ ਕੋਈ ਉਹਨਾਂ ਦੀ ਸਿਹਤਯਾਬੀ ਦੀ ਕਾਮਨਾ ਕਰਦਾ ਪਿਆ ਹੈ। ਪਰ ਜਿਸ ਤਰੀਕੇ ਦੇ ਨਾਲ ਖਬਰਾਂ ਸਾਹਮਣੇ ਆਉਂਦੀਆਂ ਪਈਆਂ ਨੇ, ਡਾਕਟਰਾਂ ਦੇ ਵੱਲੋਂ ਖਦਸ਼ੇ ਪ੍ਰਗਟਾਏ ਜਾ ਰਹੇ ਨੇ ਕਿ ਰਾਜਵੀਰ ਜਵੰਦਾ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਅੱਠ ਦਿਨਾਂ ਤੋਂ ਉਹ ਵੈਂਟੀਲੇਟਰ ਤੇ ਨੇ। ਹਾਲਾਂਕਿ ਪਿਛਲੇ ਦਿਨੀ ਖਬਰ ਸਾਹਮਣੇ ਆਈ ਸੀ ਕਿ ਉਹਨਾਂ ਦੇ ਸਰੀਰ ਦੇ ਵਿੱਚ ਹਲਚਲ ਵੇਖਣ ਨੂੰ ਮਿਲੀ ਹੈ, ਅੱਖਾਂ ਦੇ ਵਿੱਚ ਰਾਜਵੀਰ ਜਵੰਦਾ ਪਾਣੀ ਭਰਦੇ ਦਿਖਾਈ ਦਿੱਤੇ ਸੀਗੇ ਤੇ ਨਾਲ ਦੀ ਨਾਲ ਆਖਿਆ ਜਾ ਰਿਹਾ ਸੀ ਕਿ ਰਾਜਵੀਰ ਜਵੰਦਾ ਠੀਕ ਹੋ ਜਾਣਗੇ, ਪਰ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਹਾਲਾਤ ਇਸ ਵੇਲੇ ਕਾਫੀ ਨਾਜ਼ੁਕ ਨੇ। ਰਾਜਵੀਰ ਜਵੰਦਾ ਹਸਪਤਾਲ ਦੇ ਵਿੱਚ ਦਾਖਲ ਨੇ, ਕੋਈ ਸੁਧਾਰ ਨਹੀਂ ਦੇਖਣ ਨੂੰ ਮਿਲਦਾ ਪਿਆ ਹੈ। ਡਾਕਟਰਾਂ ਦੇ ਵੱਲੋਂ ਆਖਿਆ ਜਾ ਰਿਹਾ ਹੈ ਕਿ ਉੱਨੀ ਇੱਕੀ ਦਾ ਹੀ ਫਰਕ ਵੇਖਣ ਨੂੰ ਮਿਲਿਆ ਹੈ, ਕੋਈ ਜ਼ਿਆਦਾ ਫਰਕ ਨਹੀਂ ਵੇਖਣ ਨੂੰ ਮਿਲਿਆ ਤੇ ਲਗਾਤਾਰ ਡਾਕਟਰਾਂ ਦੀਆਂ ਵੱਖ-ਵੱਖ ਟੀਮਾਂ ਉਹਨਾਂ ਦੀ ਸਿਹਤ ਉੱਪਰ ਨਿਗਰਾਨੀ ਰੱਖਦੀਆਂ ਪਈਆਂ ਨੇ, ਪਰ ਕੋਈ ਵੀ ਫਰਕ ਦਿਖਾਈ ਨਹੀਂ ਦੇ ਰਿਹਾ। ਤੁਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰੋ, ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਦੇ ਜ਼ਰੀਏ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਸ ਕਲਾਕਾਰ ਨੂੰ ਜਲਦੀ ਤੋਂ ਜਲਦੀ ਠੀਕ ਕਰਨ ਤੇ ਇਹ।